ਸੱਤਰ ਪਰਿਵਾਰਾਂ ਦੇ ਨਵੇਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਘਰ ਬਣਨ ਜਾ ਰਹੇ ਨੇ। ਦਰਅਸਲ ਖਜ਼ਾਨਾ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਅੱਜ ਸੈਂਕਸ਼ਨ ਲੈਟਰ ਲਗਭਗ ਸੱਤਰ ਲਾਭਪਾਤਰੀ ਪਰਿਵਾਰਾਂ ਨੂੰ ਵੰਡੇ ਗਏ ਨੇ, ਜਿੱਥੇ ਦਿੜਬਾ ਦੇ ਜ਼ਰੂਰਤਮੰਦ ਪਰਿਵਾਰ ਹੁਣ ਆਪਣੀ ਛੱਤ ਹੇਠ ਰਹਿ ਸਕਣਗੇ। ਤਾਂ ਖਜ਼ਾਨਾ ਮੰਤਰੀ ਹਰਪਾਲ ਚੀਮਾ ਨੇ ਅੱਜ ਦਿੜਬਾ ਦੇ ਸਬ ਡਿਵੀਜ਼ਨ ਕੰਪਲੈਕਸ ਦੇ ਵਿੱਚ ਪਹੁੰਚ ਕੀਤੀ ਤੇ ਉੱਥੇ ਸੱਤਰ ਪਰਿਵਾਰਾਂ ਨੂੰ ਸੈਂਕਸ਼ਨ ਲੈਟਰ ਜਾਰੀ ਕੀਤੇ ਨੇ, ਜਿਸ ਦੇ ਵਿੱਚ ਦੋ ਲੱਖ ਪੰਜਾਹ ਹਜ਼ਾਰ ਦੀ ਰਾਸ਼ੀ ਚਾਰ ਕਿਸ਼ਤਾਂ ਦੇ ਵਿੱਚ ਦਿੱਤੀ ਜਾਵੇਗੀ, ਜਿਸ ਦੇ ਨਾਲ ਇਹ ਬੇਘਰ ਲੋਕ ਆਪਣੇ ਨਵੇਂ ਆਸ਼ੀਆਨੇ ਬਣਾ ਕੇ ਉਸ ਦੇ ਵਿੱਚ ਪਰਿਵਾਰਾਂ ਸਮੇਤ ਜੀਵਨ ਬਤੀਤ ਕਰ ਸਕਣਗੇ। ਹਰਪਾਲ ਚੀਮਾ ਦਾ ਕਹਿਣਾ ਹੈ ਕਿ ਕੋਈ ਵੀ ਵਿਅਕਤੀ ਛੱਤ ਤੋਂ ਵਾਂਝਾ ਨਹੀਂ ਰਹੇਗਾ, ਇਹ ਉਪਰਾਲਾ ਕੀਤਾ ਗਿਆ। ਉਹਨਾਂ ਕਿਹਾ ਕਿ ਚੰਗੀ ਇਮਾਰਤ ਬਣਾ ਕੇ ਦਿੱਤੀ ਜਾਵੇਗੀ, ਜਿਸ ਉੱਪਰ ਪੈਸਾ ਖਰਚ ਕੀਤਾ ਜਾਵੇਗਾ।
ਸਰ, ਅੱਜ ਕਿੰਨੇ ਲਾਭਪਾਤਰੀ ਹੈਗੇ ਨੇ, ਸੈਂਕਸ਼ਨ ਲੈਟਰ ਜਾਰੀ ਕੀਤੇ ਹੈਗੇ ਨੇ, ਕਿੰਨੀ ਅਮਾਉਂਟ ਹੈਗੀ ਹੈ ਸਰ, ਕਿਹੜੀ ਸਕੀਮ ਤਹਿਤ?
ਅੱਜ ਦਿੜਬਾ ਸ਼ਹਿਰ ਦੇ ਅੰਦਰ ਪੰਜਾਬ ਸ਼ਹਿਰੀ ਆਵਾਸ ਯੋਜਨਾ ਦੇ ਤਹਿਤ ਸੱਤਰ ਪਰਿਵਾਰਾਂ ਨੂੰ, ਹਰੇਕ ਪਰਿਵਾਰ ਨੂੰ ਦੋ ਲੱਖ ਪੰਜਾਹ ਹਜ਼ਾਰ ਯਾਨੀ ਕਿ ਢਾਈ ਲੱਖ ਰੁਪਏ ਜਿਹੜੀ ਗ੍ਰਾਂਟ ਆ ਘਰ ਬਣਾਉਣ ਲਈ, ਉਹ ਜਾਰੀ ਕੀਤੀ ਆ। ਕੁੱਲ ਇੱਕ ਕਰੋੜ ਪਚੱਤਰ ਲੱਖ ਰੁਪਈਆ ਆ ਸਾਰੇ ਲਾਭਪਾਤਰੀ ਖੜੇ ਨੇ ਜਿਹੜੇ ਬਜ਼ੁਰਗ, ਇਹਨਾਂ ਨੂੰ ਦਿੱਤੀ ਹੈਗੀ। ਤੇ ਇਹਦੇ ਨਾਲ ਸੱਤਰ ਘਰ ਨੇ ਜਿਹੜੇ ਦਿੜਬੇ ਦੇ ਅੰਦਰ ਸੱਤਰ ਘਰ ਜਿਹੜੇ ਨੇ ਉਹ ਬਣ ਸਕਣਗੇ। ਸੋ ਇਸ ਤੋਂ ਬਿਨਾਂ ਇੱਕ ਲਿਸਟ ਹੋਰ ਆ, ਉਹ ਵੀ ਜੇ ਬੜੀ ਜਲਦੀ ਅਸੀਂ ਵੰਡਾਂਗੇ। ਸੋ ਬਿਲਕੁਲ ਕੋਈ ਵੀ ਘਰ ਜਿਹੜਾ ਅਸੀਂ ਬਗੈਰ ਘਰ ਤੋਂ ਬੰਦਾ ਨਹੀਂ ਰਹਿਣ ਦੇਵਾਂਗੇ। ਸੋ ਸੱਤਰ ਘਰਾਂ ਨੂੰ ਢਾਈ ਢਾਈ ਲੱਖ ਰੁਪਈਆ ਅੱਜ ਮਿਲਿਆ ਹੈਗਾ। ਸੋ ਇਹਨਾਂ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਆਪ ਸਾਰੇ ਜਣੇ ਜਿਹੜਾ ਹੈਗਾ ਇਹਨੂੰ ਦੇਖ ਰੇਖ ਚ ਆਪਣੇ ਘਰ ਬਣਾਇਓ ਤਾਂ ਕਿ ਤੁਹਾਡੇ ਤੁਸੀਂ ਤੇ ਤੁਹਾਡੇ ਬੱਚੇ ਉੱਥੇ ਰਹਿ ਸਕਣ।
ਇਹ ਸਾਰਾ ਚੈੱਕ ਕੀਤਾ ਗਿਆ ਸਰ ਪਹਿਲਾਂ, ਕਿਸ ਤਰ੍ਹਾਂ ਦੇ ਜ਼ਰੂਰਤਮੰਦ ਪਰਿਵਾਰ?
ਪਹਿਲਾਂ ਸਰਵੇ ਹੋਇਆ ਸੀ, ਚੈੱਕ ਕੀਤਾ ਗਿਆ, ਸਰਵੇ ਲਗਾਤਾਰ ਚੱਲਦੇ ਰਹਿੰਦੇ ਨੇਗੇ। ਜਿਹੜਾ ਵੀ ਗਰੀਬ ਪਰਿਵਾਰ ਆ, ਅਸੀਂ ਉਹਨੂੰ ਦੇਖ ਕੇ ਚੈੱਕ ਕਰਕੇ, ਇਹ ਨਾ ਹੋਵੇ ਕੋਈ ਨਜਾਇਜ਼ ਪੈਸੇ ਲੈ ਜੇ, ਜਿਹੜਾ ਜਾਇਜ਼ ਆ, ਗਰੀਬ ਆ, ਉਹਨਾਂ ਪਰਿਵਾਰਾਂ ਨੂੰ ਇਹ ਪੈਸੇ ਮਿਲਦੇ ਨੇਗੇ। ਸੋ ਸੱਤਰ ਪਰਿਵਾਰ ਨੇ, ਢਾਈ ਲੱਖ ਰੁਪਏ ਹਰੇਕ ਪਰਿਵਾਰ ਨੂੰ ਮਿਲੇਗਾ, ਇੱਕ ਕਰੋੜ ਪਚੱਤਰ ਲੱਖ ਰੁਪਏ ਟੋਟਲ ਰਾਸ਼ੀ ਬਣਦੀ ਹੈ।
ਸਰ, ਪੰਜਾਬ
ਦੇਖੋ, ਤਿੰਨ ਨਗਰ ਕੀਰਤਨ ਜਿਹੜੇ ਨੇਗੇ ਉਹ ਪੰਜਾਬ ਦੇ ਵੱਖ-ਵੱਖ ਤਖਤਾਂ ਤੋਂ ਸ਼ੁਰੂ ਹੋ ਕੇ, ਵੱਖ-ਵੱਖ ਸਾਈਟਾਂ ਤੋਂ ਸ਼ੁਰੂ ਹੋ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਵੀਹ ਤਰੀਕ ਨੂੰ, ਬਾਈ ਤਰੀਕ ਨੂੰ ਪਹੁੰਚਣਗੇ। ਔਰ ਇੱਕ ਨਗਰ ਕੀਰਤਨ ਜਿਹੜਾ ਸ਼੍ਰੀਨਗਰ ਤੋਂ, ਜਿੱਥੋਂ ਪੰਡਿਤ ਕਿਰਪਾ ਰਾਮ ਜੀ ਜਿਹੜੇ ਆਏ ਸੀ ਗੁਰੂ ਸਾਹਿਬਾਨ ਕੋਲੇ ਫਰਿਆਦ ਲੈ ਕੇ ਕਿ ਸਾਡਾ ਧਰਮ ਸੰਕਟ 'ਚ ਆ, ਸਾਡੇ ਨਾਲ ਚੱਲੋ, ਉੱਥੋਂ ਚੱਲਿਆ ਸੀਗਾ। ਤੇ ਸਾਰੇ ਬਾਈ ਤਰੀਕ ਦੀ ਸ਼ਾਮ ਨੂੰ ਜਿਹੜਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਣਗੇ ਔਰ ਤੇਈ ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਔਰ ਤੇਈ ਤਰੀਕ ਨੂੰ ਹੀ ਸਰਬ ਧਰਮ ਸੰਮੇਲਨ ਹੋਊਗਾ। ਇੱਥੇ ਸਾਰੇ ਧਰਮਾਂ ਦੇ ਜਿਹੜੇ ਵੱਡੇ ਗਿਆਨੀ ਨੇਗੇ ਉਹ ਆਪਦਾ ਚਰਚਾ ਕਰਨਗੇ। ਔਰ ਚੌਵੀ ਤਰੀਕ ਨੂੰ ਪੰਜਾਬ ਦੀ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਜਿਹੜਾ ਬੁਲਾਇਆ ਗਿਆ, ਉਹ ਉੱਥੇ ਉਹਦੇ ਤੇ ਚਰਚਾ ਹੋਊਗੀ, ਜਿਹਦੇ ਅੰਦਰ ਸਿਰਫ ਤੇ ਸਿਰਫ ਗੁਰੂ ਸਾਹਿਬਾਨ ਦੇ ਸਿੱਖਿਆਵਾਂ ਤੇ ਉਹਨਾਂ ਦੇ ਬਲੀਦਾਨ ਨੂੰ ਲੈ ਕੇ ਕਿ ਕਿਸ ਤਰ੍ਹਾਂ ਉਹ ਹਿੰਦ ਦੀ ਚਾਦਰ ਦੁਨੀਆ 'ਚ ਕਹਿਲਾਏ ਜਾਂਦੇ ਨੇਗੇ ਔਰ ਸਾਢੇ ਤਿੰਨ ਸੌ ਸਾਲ ਪਹਿਲਾਂ ਕਿਸ ਤਰ੍ਹਾਂ ਉਹਨਾਂ ਦੀ ਅਦੁੱਤੀ ਲਾਸਾਨੀ ਕੁਰਬਾਨੀ ਨੇ, ਮੈਂ ਸਮਝਦਾ, ਅ, ਇੱਕ ਅ, ਹਿੰਦੂ ਧਰਮ ਨੂੰ ਬਚਾ ਕੇ ਰੱਖਿਆ। ਨਹੀਂ ਉਸ ਸਮੇਂ ਬਹੁਤ ਵੱਡਾ ਖਤਰਾ ਜਿਹੜਾ ਅ, ਬਣਿਆ ਹੋਇਆ ਸੀਗਾ ਮੁਗਲਾਂ ਦਾ। ਮੁਗਲ ਲਗਾਤਾਰ ਜਿਹੜਾ ਧਰਮ ਪਰਿਵਰਤਨ ਕਰਵਾ ਰਹੇ ਸੀਗੇ। ਸੋ ਚੌਵੀ ਤਰੀਕ ਤੋਂ ਸੈਸ਼ਨ ਹੋਊਗਾ, ਪੱਚੀ ਤਰੀਕ ਨੂੰ ਜਿਹੜਾ ਅਖੰਡ ਪਾਠ ਸਾਹਿਬ ਦੇ ਭੋਗ ਕਰਵਾ ਕੇ ਵੱਡਾ ਸਮਾਗਮ ਹੋਊਗਾ, ਜਿੱਥੇ ਲੱਖਾਂ ਦੀ ਗਿਣਤੀ ਸੰਗਤ ਪਹੁ- ਪਹੁੰਚ ਰਹੀ ਆ। ਅ, ਪੂਰੇ ਪ੍ਰਬੰਧ ਕੀਤੇ ਗਏ ਨੇ, ਟੈਂਟ ਸਿਟੀ ਬਣਾਈ ਗਈ ਆ। ਹਰ ਇੱਕ ਵਿਅਕਤੀ ਜਿਹੜਾ ਆਊਗਾ, ਉਹਦੇ ਲਈ ਖਾਣ ਪੀਣ ਦਾ, ਰਹਿਣ ਦਾ ਪ੍ਰਬੰਧ ਜਿਹੜਾ ਅ, ਸਰਕਾਰ ਵੱਲੋਂ ਮੁਫਤ ਕੀਤਾ ਗਿਆ।
ਸਰਕਾਰ ਵੱਲੋਂ
ਅ, ਦਿੜਬੇ ਗੁਰਦੁਆਰਾ ਤ- ਤੇਗ ਬਹਾਦਰ ਸਾਹਿਬ ਬਣਿਆ, ਉੱਥੇ ਚਰਨ ਛੋਹ ਪ੍ਰਾਪਤ ਗੁਰੂ ਸਾਹਿਬਾਨ ਆਏ ਸੀਗੇ, ਤਾਂ ਪੰਜਾਹ ਲੱਖ ਰੁਪਏ ਦਾ ਚੈੱਕ ਕੱਲ੍ਹ ਪ੍ਰਧਾਨ ਜੀ ਨਗਰ ਕੌਂਸਲ ਦੇ ਇਹਨਾਂ ਨੂੰ ਮਿਲਿਆ ਗਾ। ਇਸ ਤੋਂ ਬਿਨਾਂ ਕਮਾਲਪੁਰ, ਘਨੌੜ ਜੱਟਾਂ, ਅ, ਕਣਕਵਾਲ, ਭੰਗੂਆਂ, ਗੰਡੂਆਂ, ਗਾਗਾ, ਇਹਨਾਂ ਸਾਰੇ ਪਿੰਡਾਂ ਨੂੰ ਜਿਹੜੀ ਗ੍ਰਾਂਟ ਆ, ਉਹ ਕੱਲ੍ਹ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅ, ਆਪਦੇ ਅ, ਹੱਥਾਂ ਨਾਲ ਜਿਹੜੀ ਆ ਉਹ ਡਿਸਟ੍ਰੀਬਿਊਟ ਕੀਤੀ ਆ, ਦਿੱਤੀ ਆ। ਸੋ ਬਿਲਕੁਲ ਕੋਈ ਵੀ ਪਿੰਡ ਜਿਹੜਾ ਵਿਕਾਸ ਤੋਂ ਬਿਨਾਂ ਅਧੂਰਾ ਨਹੀਂ ਰਹੂਗਾ। ਸੋ ਸਾਰੇ ਅ, ਪਿੰਡਾਂ 'ਚ ਵਿਕਾਸ ਜਿਹੜਾ ਉਹ ਲਗਾਤਾਰ ਪਹਿਲਾਂ ਹੀ ਚੱਲ ਰਿਹਾ ਔਰ ਤੇ ਜਿਹੜਾ ਤਿੰਨ ਸੌ ਪੰਜਾਹ ਸਾਲ ਦੇ ਉੱਤੇ ਅਸੀਂ ਕੱਲ੍ਹ ਇਕਹੱਤਰ ਕਰੋੜ ਰੁਪਇਆ ਉਹਦੀ ਗ੍ਰਾਂਟ ਜਿਹੜੀ ਆ, ਉਹ ਜਿੱਥੇ ਜਿੱਥੇ ਗੁਰੂ ਸਾਹਿਬਾਨ ਦੇ ਚਰਨ ਛੋਹ ਪ੍ਰਾਪਤ ਪਿੰਡ ਨੇਗੇ, ਉਹਨਾਂ ਪਿੰਡਾਂ ਦੀ ਡਿਵੈਲਪਮੈਂਟ ਲਈ ਜਿਹੜੇ ਭੇਜੇ ਨੇਗੇ। ਔਰ ਸਾਰੇ ਸਰਪੰਚਾਂ ਨੂੰ ਇਹੀ ਅਪੀਲ ਕੀਤੀ ਆ ਕਿ ਪਿੰਡ ਦੇ ਚ, ਅ, ਜਿਹੜੇ ਮੋਹਤਬਰ ਬੰਦੇ ਹੁੰਦੇ ਨੇਗੇ, ਸ਼ਖਸੀਅਤਾਂ, ਉਹਨਾਂ ਸਾਰੀ ਨੂੰ ਬਿਠਾ ਕੇ ਕੋਈ ਨਾ ਕੋਈ ਯਾਦਗਾਰ ਜਿਹੜੀ ਆ ਗੁਰੂ ਸਾਹਿਬਾਨ ਦੇ ਸੰਬੰਧ ਚ ਬਣਾਈ ਜਾਵੇ, ਤਾਂ ਕਿ ਲੋਕ ਤੁਹਾਨੂੰ ਯਾਦ ਰੱਖਣ।
ਅ, ਸਿਹਤ ਸਹੂਲਤਾਂ ਨੂੰ ਬਿਹਤਰ ਬਣਾਉਣ ਦੇ ਲਈ ਸਰ, ਕੌਰੀਆਂ ਦੇ ਵਿੱਚ ਇੱਕ ਸ਼ਾਨਦਾਰ ਬਿਲਡਿੰਗ ਬਣ ਕੇ ਤਿਆਰ ਹੈਗੀ, ਉਹਦੀ ਓਪਨਿੰਗ ਕਦੋਂ ਕੀਤੀ ਜਾ ਰਹੀ ਹੈ?
ਕੌਰੀਆਂ ਵਾਲੀ ਜਿਹੜੀ ਬਿਲਡਿੰਗ ਆ, ਉਹ ਅੰਤਮ ਛੋਹਾਂ ਤੇ ਆ, ਉਹਦਾ ਕੰਮ ਲਗਭਗ ਮੁਕੰਮਲ ਆ। ਇੱਕ ਦੋ ਚੀਜ਼ਾਂ ਰਹਿੰਦੀਆਂ ਨੇਗੀਆਂ, ਅ, ਜਿਹੜਾ ਕੁਛ ਐਕਸਰੇ ਵਗੈਰਾ ਮਸ਼ੀਨਾਂ ਉਹ ਆਉਣੀਆਂ ਨੇਗੀਆਂ, ਉਹ ਇਸੇ ਹਫਤੇ 'ਚ ਆ ਜਾਣਗੀਆਂ। ਅਗਲੇ ਦਸ ਪੰਦਰਾਂ ਦਿਨਾਂ ਦੇ ਅੰਦਰ ਜਿਹੜਾ ਉਹਦਾ ਹਸਪੀਟਲ ਜਿਹੜਾ ਉਹ ਲੋਕਾਂ ਨੂੰ ਸਮਰਪਿਤ ਕਰ ਦਿੱਤਾ ਜਾਊਗਾ।
ਸਰ, ਪਿੰਡਾਂ ਦੇ ਵਿੱਚ ਬਹੁਤ ਸਾਰੀਆਂ ਤੁਸੀਂ ਗ੍ਰਾਂਟਾਂ ਦੇ ਰਹੇ ਹੋ ਸਰ, ਪਰ ਲੇਕਿਨ ਬਹੁਤ ਸਾਰੇ ਕੁਝ ਹੋਰ ਪਾਰਟੀਆਂ ਦੇ ਜਿਹੜੇ ਸਰਪੰਚ ਨੇ ਸਰ, ਉਹ ਕਹਿ ਰਹੇ ਨੇ ਕਿ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਸਾਡੇ ਵੱਲ ਵੀ ਧਿਆਨ ਕੀਤਾ ਜਾਵੇ, ਸਾਨੂੰ ਹਜੇ ਤੱਕ ਗ੍ਰਾਂਟਾਂ ਨਹੀਂ ਮਿਲੀਆਂ ਹੈਗੀਆਂ।
ਮੈਂ ਸਾਰੀਆਂ ਮੈਂ ਬਗੈਰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਹਰੇਕ ਨੂੰ ਗ੍ਰਾਂਟ ਦਿੰਦਾਗਾ। ਜਿਹੜਾ ਵੀ ਜਿਹਦਾ ਵੀ ਐਸਟੀਮੇਟ ਮੇਰੇ ਕੋਲੇ ਪਹੁੰਚਦਾ, ਮੈਂ ਗ੍ਰਾਂਟ ਉਹਦੀ ਪਹੁੰਚਾ ਦੇਣਾਗਾ। ਹਰੇਕ ਪਿੰਡ 'ਚ ਕੰਮ ਚੱਲ ਰਿਹਾ ਹੈਗਾ, ਇਹ ਨਹੀਂ ਕਿ ਕਿਸੇ ਪਿੰਡ 'ਚ ਕੰਮ ਨਹੀਂ ਚੱਲ ਰਿਹਾ। ਹਾਂ, ਕਿਤੇ ਪਿੰਡ 'ਚ ਜੇ ਹੁਣ ਕੋਈ ਸਰਪੰਚ ਮਤਾ ਪਾਉਣ 'ਚ ਆਉਣ 'ਚ ਹੀ ਫੇਲ ਹੋ ਰਿਹਾ, ਤਾਂ ਮੈਂ ਉਹਦੇ ਬਾਰੇ ਵੀ ਨਹੀਂ ਕੁਝ ਕਹਿ ਸਕਦਾ, ਪਰ ਫਿਰ ਵੀ ਮੈਂ ਉੱਥੇ ਉੱਥੇ ਵੀ ਜਿਹੜਾ ਹੈਗਾ ਡਿਫਰੈਂਟ ਏਜੰਸੀਆਂ ਤੋਂ ਕੰਮ ਕਰਵਾਇਆ ਜਾ ਰਿਹਾ ਹੈਗਾ। ਉੱਥੇ ਵੀ ਜਿਹੜਾ ਹੈਗਾ ਅ, ਕੋਈ ਕਿਤੇ ਸੜਕ ਬਣ ਰਹੀ ਹੈ, ਕਿਤੇ ਸਕੂਲ ਬਣ ਰਿਹਾ, ਕਿਤੇ ਹਸਪੀਟਲ ਬਣ ਰਿਹਾ, ਕੰਮ ਚੱਲ ਰਿਹਾ। ਕੋ ਪੰਜਾਬ ਨੂੰ ਗੈਂਗਸਟਰਵਾਦ ਦੀ ਧਰਤੀ ਅਕਾਲੀ ਦਲ ਬੀਜੇਪੀ ਨੇ ਬਣਾਇਆ ਸੀ। ਪੂਰਾ ਪੰਜਾਬ ਜਾਣਦਾ ਕਿਵੇਂ ਵੱਡੇ ਵੱਡੇ ਗੈਂਗਸਟਰਾਂ ਨੂੰ, ਅੰਸਾਰੀ ਵਰਗੇ ਖਤਰਨਾਕ ਅਪਰਾਧੀਆਂ ਨੂੰ, ਜਿਹੜੇ ਕਿ ਯੂਪੀ ਦੇ ਰਹਿਣ ਵਾਲੇ ਸੀ, ਰੋਪੜ ਦੀ ਜੇਲ੍ਹ 'ਚ ਲਿਆ ਕੇ ਕਾਂਗਰਸ ਪਾਰਟੀ ਨੇ ਰੱਖਿਆ ਸੀਗਾ ਔਰ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦਾ ਯਤਨ ਕੀਤਾ ਸੀ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਉਂਦਿਆਂ ਹੀ ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ। ਇੱਕ ਇੱਕ ਗੈਂਗਸਟਰ ਜਿਹੜਾ ਅਸੀਂ ਚੁਣ ਚੁਣ ਕੇ ਬਾਹਰ ਕੱਢਾਂਗੇ, ਬਿਲਕੁਲ ਪੰਜਾਬ ਨੂੰ ਅ, ਗੈਂਗਸਟਰ ਮੁਕਤ ਬਣਾਵਾਂਗੇ। ਜਿਹੜਾ ਗੰਦ ਇਹਨਾਂ ਪੁਰਾਣੀਆਂ ਪਾਰਟੀਆਂ ਨੇ ਪਾਇਆ ਸੀ, ਉਹ ਅਸੀਂ ਸਾਫ਼ ਕਰਨ 'ਚ ਲੱਗੇ ਹੋਏ ਹਾਂ। ਅੱਜ ਹਲਕਾ ਦਿੜ੍ਹਬਾ ਦੇ ਕੁਝ ਐਡਵੋਕੇਟ ਸਾਹਿਬਾਨ ਅਤੇ ਪਤਵੰਤੇ ਸੱਜਣ ਮਿਲੇ ਸੀਗੇ ਕਿ ਇੱਥੇ ਅਦਾਲਤ ਜਿਹੜੀ ਆ ਉਹ ਸਥਾਪਿਤ ਕੀਤੀ ਜਾਵੇ। ਇਹ ਆਲਰੇਡੀ ਮੈਨੂੰ ਲੱਗਦਾ ਪ੍ਰੋਸੈਸ ਦੇ ਅੰਦਰ ਹੈਗਾ, ਆਲਰੇਡੀ ਇਹਦਾ ਪ੍ਰੋਸੈਸ ਜਿਹੜਾ ਉਹ ਐਸਡੀਐਮ ਸਾਹਿਬਾਨ ਦੇ ਕੋਲੇ ਪੈਂਡਿੰਗ ਪਿਆ।
ਅੰਸਲ ਦੀ ਹੱਟੀ ਵਾਲਿਆਂ ਦਾ ਨਵਾਂ ਸ਼ੋਰੂਮ ਟੌਪ ਕਲੈਕਸ਼ਨ ਖੁੱਲ ਚੁੱਕਿਆ ਹੈ ਤੇ ਇੱਥੇ ਬਲੂ ਡਾਟ ਕੰਪਨੀ ਦੀਆਂ ਇਲਾਕੇ ਦੇ ਹਰ ਸਕੂਲ ਦੀਆਂ ਵਰਦੀਆਂ ਵਧੀਆ ਤੇ ਘੱਟ ਰੇਟਾਂ ਤੇ ਮਿਲਦੀਆਂ ਨੇ। ਇਸ ਤੋਂ ਇਲਾਵਾ ਮਿਲਣਗੇ ਹਰ ਤਰ੍ਹਾਂ ਦੇ ਡਿਜ਼ਾਈਨਰ ਕੱਪੜੇ, ਜਿਵੇਂ ਕਿ pant coat, shirt, blazer, track suit, ਬੱਚਿਆਂ ਦੇ ਫੈਂਸੀ ਕੱਪੜੇ, ਉਹ ਵੀ ਘੱਟ ਰੇਟਾਂ ਤੇ। ਇਕੱਤੀ ਸੌ ਦੀ ਸ਼ਾਪਿੰਗ ਤੇ ਮਿਲਣਗੇ ਏਅਰਪੋਡਸ ਤੇ ਸਮਾਰਟ ਵਾਚ। ਇਕਵੰਜਾ ਸੌ ਦੀ ਸ਼ਾਪਿੰਗ ਤੇ ਲੈ ਜਾਓ ਆਪਣੇ ਨਾਲ ਦੋਵੇਂ ਗਿਫਟ। ਅੱਜ ਹੀ ਪਹੁੰਚੋ ਟੌਪ ਕਲੈਕਸ਼ਨ, ਜੁੱਤੀ ਮਾਰਕੀਟ ਦੇ ਬਿਲਕੁਲ ਸਾਹਮਣੇ, ਨੇੜ ਰਾਮਾ ਡਾਕਟਰ ਦਿਲਬਾ।